ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਟਰੰਪ ਸਾਹਿਬ ਜਦੋਂ ਦੇ ਰਾਸ਼ਟਰਪਤੀ ਬਣੇ ਨੇ ਨਾ ਦੂਜੀ ਵਾਰ, ਹਰ ਰੋਜ਼ ਕੁਛ ਨਾ ਕੁਛ ਕਰ ਰਹੇ ਨੇ ਔਰ ਚਰਚਾ 'ਚ ਰਹਿੰਦੇ ਨੇ। ਚਰਚਾ 'ਚ ਰਹਿਣਾ ਉਹਨਾਂ ਨੂੰ ਚੰਗਾ ਲੱਗਦਾ ਮੇਰਾ ਖਿਆਲ ਹੈ। ਆਹ ਹੁਣ ਵੱਡੀ ਚਰਚਾ ਹੋਈ ਹੈ ਜਿਹਤੇ ਭਾਰਤ ਤੇ ਬਹੁਤ ਅਸਰ ਪੈਂਦਾ ਹੈ ਔਰ ਜਿਹੜੇ ਬਹੁਤ ਸਾਰੇ ਲੀਡਰ ਤਾਂ ਉਹਨਾਂ ਤੇ ਤੰਜ਼ ਕਰ ਰਹੇ ਨੇ, ਵਿਅੰਗ ਕਰ ਰਹੇ ਨੇ ਭਾਰਤ ਵਾਲੇ ਕਿ ਮੋਦੀ ਸਾਹਿਬ ਤੁਹਾਨੂੰ ਜਿਹੜਾ ਬਰਥਡੇ ਗਿਫਟ, ਤੁਹਾਡੇ ਜਨਮ ਦਿਨ ਤੇ ਜਿਹੜਾ ਤੋਹਫਾ ਦਿੱਤਾ ਹੈ, ਕਮਾਲ ਦਾ ਦਿੱਤਾ ਹੈ ਕਿ ਫੋਨ ਕੀਤਾ ਸੀ ਨਾ ਮੋਦੀ ਸਾਹਿਬ ਨੂੰ ਜਨਮ ਦਿਨ ਤੇ ਕਿ ਮੇਰਾ ਦੋਸਤ ਹੈ ਮੋਦੀ, ਬਹੁਤ ਵਧੀਆ ਕੰਮ ਕਰ ਰਿਹਾ ਹੈ, ਤੇ ਨਾਲ ਦੀ ਨਾਲ ਜਿਹੜਾ ਐਚ ਵਨ ਵੀਜ਼ੇ ਦੀ ਜਿਹੜੀ ਫੀਸ ਹੈ ਇੱਕ ਲੱਖ ਡਾਲਰ ਕਰਤੀ, ਜਾਣੀ ਅਠਾਸੀ ਲੱਖ ਰੁਪਏ ਸਾਲ ਦੀ, ਜਾਣੀ ਸਾਲਾਨਾ ਫੀਸ ਇੱਕ ਲੱਖ ਡਾਲਰ, ਜਿਹੜੀ ਪਹਿਲਾਂ ਦੋ ਹਜ਼ਾਰ ਢਾਈ ਹਜ਼ਾਰ ਡਾਲਰ ਸੀ। ਯਾਨੀ ਇਹਦਾ ਸਿੱਧਾ ਅਸਰ ਭਾਰਤ ਤੇ, ਕਿਉਂਕਿ ਸੱਤਰ ਪਰਸੈਂਟ ਤੋਂ ਜ਼ਿਆਦਾ ਭਾਰਤੀ ਜਿਹੜੇ ਨੇ ਉਹ ਇਸ ਵੀਜ਼ੇ ਤੇ ਉੱਥੇ ਕੰਮ ਕਰਦੇ ਨੇ ਅਮਰੀਕਾ ਦੇ ਵਿੱਚ। ਇਹ ਸਵੇਰ ਦਾ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਚੱਲ ਰਿਹਾ ਜੀ ਕੀ ਅਸਰ ਪਊਗਾ ਭਾਰਤ ਤੇ। ਮੈਂ ਦੂਜਾ ਐਂਗਲ ਦੇਖਣਾ ਚਾਹੁੰਦਾ ਇਹਦਾ ਇਸ ਵੀਡੀਓ ਦੇ ਵਿੱਚ, ਕਿਉਂਕਿ ਕੱਲ੍ਹ ਦੀ ਗੱਲ ਇਹੀ ਚੱਲ ਰਹੀ ਹੈ, ਅੱਜ ਤੋਂ ਲਾਗੂ ਹੋ ਗਿਆ, ਇੱਕੀ ਸਤੰਬਰ ਤੋਂ ਲਾਗੂ ਹੋਣਾ ਸੀ। ਹੁਣ ਜਿਹੜੇ ਜਾਣਾ, ਪਹਿਲਾਂ ਤਾਂ ਕੰਪਨੀਆਂ ਨੇ ਕਹਿਤਾ ਜਿੱਥੇ ਵੀ ਕੋਈ ਹੈ, ਜਿਵੇਂ ਫੌਜੀਆਂ ਦੀ ਛੁੱਟੀ ਹੁੰਦੀ ਹੈ ਨਾ, ਵੀ ਆ ਜਾਓ ਹੁਣ, ਕਿਉਂਕਿ ਇੱਕ ਲੱਖ ਡਾਲਰ ਦੇਣਾ ਪੈਣਾ ਸੀ ਤੇ ਇੱਕੀ ਸਤੰਬਰ ਤੋਂ ਬਾਅਦ ਇੱਕ ਲੱਖ ਡਾਲਰ ਦੇਣਾ ਪੈਣਾ ਜਿਹੜਾ ਵੀ ਵੀਜ਼ਾ ਲਊਗਾ। ਤੋ ਹੁਣ ਉਹ ਤਾਂ ਹੋ ਗਿਆ, ਲੇਕਿਨ ਨਾਲ ਇੱਕ ਹੋਰ ਗੱਲ ਹੈ ਕਿ ਕਦੇ ਆਪਾਂ ਇਹ ਐਂਗਲ ਦੇਖਿਆ ਕਿ ਇਹਦਾ ਕੋਈ ਫਾਇਦਾ ਹੋਊਗਾ? ਪਹਿਲਾਂ ਆਪਾਂ ਬ੍ਰੇਨ ਡਰੇਨ ਦੀ ਗੱਲ ਕਰਦੇ ਸੀ, ਬ੍ਰੇਨ ਗੇਨ ਦੀ ਗੱਲ ਵੀ ਹੋ ਸਕਦੀ ਹੈ। ਇਹ ਇਸ ਵੀਡੀਓ 'ਚ ਅਸਲ ਮੈਂ ਦੂਜਾ ਪੱਖ ਵੀ ਦੇਖਣਾ ਚਾਹੁੰਦਾ ਕਿ ਭਾਰਤ ਨੂੰ ਨੁਕਸਾਨ ਤਾਂ ਹੈ ਹੀ ਹੈ ਜਿਹੜਾ, ਲੇਕਿਨ ਇਹਦਾ ਫਾਇਦਾ ਵੀ ਹੋ ਸਕਦਾ। ਇਹ ਇਸ ਵੀਡੀਓ ਦੇ ਵਿੱਚ ਮੈਂ ਅਸਲ ਦੇ ਵਿੱਚ ਇਸ ਪਾਸੇ ਨੂੰ ਧਿਆਨ ਦਿਵਾਉਣਾ ਚਾਹੁੰਦਾ, ਤੇ ਉਸ ਤੋਂ ਪਹਿਲਾਂ ਮੈਂ ਉਹ ਵੀ ਧਿਆਨ ਦਿਵਾਉਣਾ ਹੁੰਦਾ ਜਿਹੜਾ ਅਕਸਰ ਦਿਵਾਉਣਾ ਕਿ ਜਿਨ੍ਹਾਂ ਨੇ ਕੋਈ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਦੇਖੋ, ਇੱਕ ਗੱਲ ਤਾਂ ਬੜੀ ਕਲੀਅਰ ਹੈ, ਜੇ ਆਪਾਂ ਥੋੜ੍ਹੀ ਜਿਹੀ ਬੈਕਗ੍ਰਾਉਂਡ ਦੇਖ ਲਈਏ ਇਸ ਤੋਂ ਪਹਿਲਾਂ ਕਿ ਅਸਰ ਦੇਖੀਏ, ਤੇ ਪਹਿਲਾਂ ਇਸ ਇੱਕ ਲੱਖ ਡਾਲਰ ਦਾ ਦੇਖੋ, ਟਰੰਪ ਨੇ ਜਿਹੜਾ ਐਚ ਵਨ ਵੀਜ਼ੇ ਦਾ ਇੱਕ ਲੱਖ ਡਾਲਰ ਕੀਤਾ ਹੈ, ਉਹ ਅਠਾਸੀ ਲੱਖ ਬਣਦਾ ਅੱਜ ਦੇ। ਹਰ ਰੋਜ਼ ਬਦਲਦੀ ਰਹਿੰਦੀ ਹੁੰਦੀ ਹੈ ਕੀਮਤ, ਕਦੇ ਘੱਟ ਗਈ ਕਦੇ ਵੱਧ ਗਈ, ਘਟਦੀ ਤਾਂ ਘੱਟ ਘੱਟ ਹੀ ਹੁੰਦੀ ਹੈ, ਵੱਧਦੀ ਹੋਈ ਹੈ, ਰੁਪਇਆ ਗਿਰਦਾ ਹੀ ਨਜ਼ਰ ਆ ਰਿਹਾ ਹੁਣ ਤਾਂ। ਤੇ ਇਹ ਸਾਲਾਨਾ ਫੀਸ ਹੈ ਜਿਹੜੀ ਪਹਿਲਾਂ ਛੇ ਕੁ ਲੱਖ ਰੁਪਏ ਸੀ ਜੇ ਇੰਡੀਅਨ ਕਰੰਸੀ 'ਚ ਆਪਾਂ ਗੱਲ ਕਰੀਏ। ਹੁਣ ਇਹਦਾ ਅਸਰ ਤਾਂ ਦੇਖੋ ਪੈਣਾ I T company 'ਤੇ, ਇਹ 'ਤੇ ਤਾਂ ਕੋਈ ਦੋ ਰਾਵਾ ਨਹੀਂ, ਸਾਡੇ I T professional 'ਤੇ ਅਤੇ I T company 'ਤੇ ਅਸਰ ਪੈਣਾ। ਪ੍ਰੋਫੈਸ਼ਨਲ ਤਾਂ ਜਿਹੜੇ ਉਰੋਂ ਪੜ੍ਹ ਕੇ ਜਾਂਦੇ ਸੀ ਅਤੇ ਉੱਥੇ ਫਿਰ ਅਮਰੀਕਾ 'ਚ ਜਾ ਕੇ ਕੰਮ ਕਰਦੇ ਸੀ, ਹੁਣ ਉਹਨਾਂ ਤੋਂ ਜਾਣਾ ਔਖਾ ਹੋ ਜਾਊ। ਅਠਾਸੀ ਲੱਖ ਰੁਪਈਆ ਕਿਹੜਾ ਸਾਲ ਦਾ ਦੇਊਗਾ? ਕੰਪਨੀਆਂ ਵੀ ਨਹੀਂ ਦੇ ਸਕਦੀਆਂ ਜਿਹੜੀਆਂ ਕੰਪਨੀਆਂ 'ਚੋਂ ਕੰਮ ਕਰਦੇ ਨੇ ਜਾ ਕੇ। ਤੋ ਇਸ ਕਰਕੇ ਅਸਰ ਤਾਂ ਬਹੁਤ ਵੱਡੇ ਪੱਧਰ 'ਤੇ ਪੈਣਾ। ਔਰ ਇਹ ਗੱਲ ਵੀ ਹੈ ਕਿ ਇੱਥੇ ਭਾਰਤ ਦੇ ਜਿਹੜੇ ਖਾਸ ਤੌਰ 'ਤੇ ਦੋ ਸਟੇਟ ਜਿਹੜੀਆਂ ਜਿਨ੍ਹਾਂ 'ਚ ਆਂਧਰਾ ਅਤੇ ਤੇਲੰਗਾਨਾ, ਤੇਲੰਗ ਇਹਨਾਂ ਦੇ ਜਿਹੜੇ ਜ਼ਿਆਦਾ ਪ੍ਰੋਫੈਸ਼ਨਲ ਉੱਥੇ ਕੰਮ ਕਰਦੇ ਨੇ। ਤੋ ਇੱਕ ਤਾਂ ਇਹ ਅਸਰ ਸਿੱਧਾ ਹੀ ਆਪਾਂ ਨੂੰ ਨਜ਼ਰ ਆ ਰਿਹਾ। ਦੂਜਾ ਅਸਰ I T ਕੰਪਨੀਆਂ, I T ਕੰਪਨੀਆਂ 'ਤੇ ਤਾਂ ਅਸਰ ਪੈਣਾ ਹੀ ਪੈਣਾ ਨਾ, ਕਿਉਂਕਿ ਜਿਵੇਂ ਉਹ ਕੰਮ ਕਰਦੀਆਂ ਨੇ, ਜਿਹੜੀਆਂ ਸਾਡੀਆਂ ਕੰਪਨੀਆਂ ਨੇ, ਟੀ ਟੀ ਸੀ ਐਸ ਹੈ ਜਿਸ ਤਰ੍ਹਾਂ, ਇਨਫੋਸਿਸ ਹੈ, ਵਿਪਰੋ ਹੈ, ਐਚ ਸੀ ਐਲ ਟੈਕ ਹੈ, ਇਹ ਸਾਰੇ ਇਹ ਕੰਪਨੀਆਂ ਨੇ ਕੀ ਕੀਤਾ, ਇਹਨਾਂ ਦੇ ਬਹੁਤ ਸਾਰੇ ਪ੍ਰੋਜੈਕਟ ਕੰਮ ਜਿਹੜੇ ਕੰਮ ਚ ਲਾਏ ਹੋਏ ਨੇ, ਕੰਮ ਚੱਲ ਰਹੇ ਨੇ ਉਹਨਾਂ ਦੇ। ਤੋਂ ਅਮਰੀਕਾ 'ਚ ਜਦੋਂ ਇਹ ਪ੍ਰੋਜੈਕਟ ਕੰਮ ਕਰਦੇ ਨੇ, ਉੱਥੇ ਫਿਰ ਜਿਹੜੇ ਕਾਮੇ ਕੰਮ ਕਰਦੇ ਨੇ, ਜਿਹੜੇ ਕਰਮਚਾਰੀ ਕੰਮ ਕਰਦੇ ਨੇ, ਉਹ ਉਹ ਐਚ ਵਨ ਵੀਜ਼ੇ ਦੇ ਉੱਤੇ ਹੁੰਦੇ ਨੇ, ਤਾਂ ਉਹਨਾਂ 'ਤੇ ਅਸਰ ਪਊਗਾ। ਨਾ ਤਾਂ ਉਹ ਨਿੱਜੀ ਤੌਰ 'ਤੇ ਇੰਨੇ ਪੈਸੇ ਦੇ ਸਕਦੇ, ਨਾ ਹੀ ਕੰਪਨੀਆਂ ਇੰਨੇ ਦੇ ਸਕਦੀਆਂ ਨੇ। ਅਤੇ ਤੁਸੀਂ ਇਹ ਦੇਖੋ, ਜੇ ਮੁਨਾਫੇ 'ਤੇ ਸਿੱਧਾ ਅਸਰ ਕੰਪਨੀਆਂ 'ਤੇ ਪੈਣਾ, ਨਾ ਤਾਂ ਕੰਪਨੀਆਂ ਕਹਿਣਗੀਆਂ ਵੀ ਚਲੋ ਅਸੀਂ ਭਰ ਦਿੰਦੇ ਹਾਂ, ਬੜਾ ਔਖਾ ਅਤੇ ਛੇ ਲੱਖ ਤਾਂ ਫਿਰ ਵੀ ਕੀ ਕੀਤਾ ਜਾ ਸਕਦਾ ਸੀ। ਇੱਕ ਤਾਂ ਇਹ ਹੈ। ਦੂਜਾ ਜਿਹੜੇ ਸੱਚ ਇਹ ਤਾਂ ਹੋਏ ਨਾ, ਜਿਹੜੇ ਵੈਸੇ ਜਾਂਦੇ ਸੀ ਬੰਦੇ, ਪੜ੍ਹਦੇ ਸੀ ਇੱਥੋਂ, I T sector ਬਹੁਤ ਅਮਰੀਕਾ ਦਾ ਤਾਂ ਦੱਸਦਾ ਇਕਹੱਤਰ ਪਰਸੈਂਟ ਹੈ, ਅਤੇ ਉਹ ਅਮਰੀਕਾ ਜਾ ਕੇ ਕੰਮ ਕਰਦੇ ਸੀ। ਹੁਣ ਉੱਥੇ ਜਿਹੜੇ ਰਹਿ ਰਹੇ ਨੇ, ਮੰਨ ਲਓ ਕਿ ਉਹਨਾਂ ਦਾ ਕਿਹਦਾ ਛੇ ਮਹੀਨੇ ਦਾ ਵੀਜ਼ਾ ਰਿਹਾ, ਤਿੰਨ ਸਾਲ ਦੇ ਲਈ ਹੁੰਦਾ ਇਹ, ਅਤੇ ਜੇ ਜਿਹਨਾਂ ਨੇ ਰਿਨਿਊ ਕਰਨਾ ਫਿਰ ਇੱਕ ਲੱਖ ਸਾਲਾਨਾ, ਤਾਂ ਪੈਸਾ ਤਾਂ ਇੱਕ ਕਿਸਮ ਦਾ ਇਨਡਾਇਰੈਕਟਲੀ ਬਹੁਤ ਵੱਡੀ ਪਾਬੰਦੀ ਲਾਤੀ ਉਸਨੇ, ਟਰੰਪ ਨੇ ਭਾਰਤੀਆਂ 'ਤੇ, ਇਉਂ ਲੱਗਦਾ ਇਹ ਤਾਂ। ਦੇਖੋ, ਭਾਵੇਂ ਉਹ ਕਹਿੰਦੇ ਨੇ ਕਿ ਨਵੇਂ ਐਪਲੀਕੈਂਟਸ 'ਤੇ ਲਾਗੂ ਹੋਊ, ਅਤੇ ਨਵੇਂ ਐਪਲੀਕੈਂਟਸ ਹੁਣ ਕਿੱਥੋਂ ਮਿਲਣਗੇ ਜਾਂ ਇੰਨਾ ਪੈਸਾ ਦੇ ਕੇ ਕਿੱਥੋਂ ਜਾਣਗੇ? ਅਤੇ ਜਦੋਂ ਰਿਨਿਊ ਕਰਾਉਣਾ ਤਾਂ ਵੀ ਇੰਨਾ ਦੇਣਾ ਹੋਊ। ਸੋ ਇਹ ਕਾਫੀ ਮਹਿੰਗਾ ਸੌਦਾ ਹੋ ਗਿਆ। ਅੱਗੇ ਆਮ ਤੌਰ 'ਤੇ ਹੁੰਦਾ ਸੀ ਕਿ ਜੀ ਅਸੀਂ ਚੱਲੇ ਹਾਂ, ਅਤੇ ਜਿਹੜੇ ਸਾਡੇ ਬਹੁਤ ਸਾਰੇ ਸੋਫਟਵੇਅਰ ਇੰਜੀਨੀਅਰ ਉੱਥੇ ਜਾ ਕੇ ਕੰਮ ਕਰਦੇ ਸੀ ਅਤੇ ਉਹ ਆਪਣਾ ਪੈਸਾ ਕਮਾਉਂਦੇ ਸੀ। ਹੁਣ ਉਹਨਾਂ ਲਈ ਇਹ ਕਾਫੀ ਔਖਾ ਸੌਦਾ ਬਣਾ ਦਿੱਤਾ ਟਰੰਪ ਸਾਹਿਬ ਨੇ। ਇਹ ਗੱਲ ਤਾਂ ਆਪਣੇ ਸਪਸ਼ਟ ਹੁੰਦੀ ਹੈ। ਜਿਹੜੀ ਗੱਲ ਮੈਂ ਕਹੀ ਹੈ ਕਿ ਕੀ ਇਹਦਾ ਕੋਈ ਫਾਇਦਾ ਹੋ ਸਕਦਾ, ਮੈਂ ਇਹਨੂੰ ਇਸ ਐਂਗਲ ਤੋਂ ਦੇਖਣਾ ਚਾਹੁੰਦਾ। ਦੇਖੋ, ਫਾਇਦਾ ਹੋ ਸਕਦਾ। ਹੁਣ ਤਾਂ ਕੀ ਹੈ ਵੀ ਜਿਹੜੇ ਵੀ ਚੰਗੇ ਪ੍ਰੋਫੈਸ਼ਨਲ ਨੇ, ਉਹ ਜਦੋਂ ਵੀ ਕੰਮ ਕਰਦੇ ਸੀ, ਉਹਨਾਂ ਦਾ ਏਮ ਹੁੰਦਾ ਸੀ ਕਿ ਉਹ ਅਮਰੀਕਾ ਜਾਣਗੇ, ਉੱਥੇ ਜਾ ਕੇ ਸੈਟਲ ਹੋਣਗੇ, ਉੱਥੇ ਜਾ ਕੇ ਕੰਮ ਕਰਨਗੇ। ਹੁਣ ਜਦੋਂ ਕਿ ਉੱਥੇ ਨਹੀਂ ਜਾ ਸਕਣਗੇ, ਫਿਰ ਕੀ ਹੋਊਗਾ? ਫਿਰ ਉਹ ਇੱਥੇ ਰਹਿ ਕੇ ਕੰਮ ਕਰਨਗੇ, ਯਾਨੀ ਇੰਡੀਆ ਕੰਮ ਤਾਂ ਉਹਨਾਂ ਨੇ ਕਰਨਾ ਹੀ ਹੈ। ਫਿਰ ਇੰਡੀਆ ਦੇ ਵਿੱਚ ਜਿਹੜੇ ਵਧੀਆ ਪ੍ਰਤਿਭਾਸ਼ਾਲੀ ਪ੍ਰੋਫੈਸ਼ਨਲ ਉਹ ਭਾਰਤ 'ਚ ਰਹਿਣਾ ਉਹਨਾਂ ਦੀ ਮਜਬੂਰੀ ਆ, ਭਾਵੇਂ ਕੰਮ ਤਾਂ ਕਰ ਲੈਣਾ, ਤਾਂ ਇੱਥੇ ਰਹਿ ਕੇ ਕੰਮ ਕਰਨਗੇ। ਤੇ ਬਹੁਤ ਸਾਰੇ ਮਾਹਰ ਜਿਹੜੇ ਨੇ, ਐਕਸਪਰਟਸ ਇਹ ਕਹਿੰਦੇ ਨੇ ਕਿ ਇਹਦੇ ਨਾਲ ਜਦੋਂ ਅਮਰੀਕਾ 'ਚ ਜਾਣਾ ਮਹਿੰਗਾ ਹੋ ਗਿਆ, ਭਾਰਤ ਦੇ ਵਿੱਚ ਰਹਿਣਗੇ ਤਾਂ ਇੱਕ ਕਿਸਮ ਦੀ ਬ੍ਰੇਨ ਡਰੇਨ ਜਿਹੜੀ ਆ ਉਹ ਬਚ ਜੂਗੀ। ਜਿਹੜਾ ਸਾਡਾ ਦਿਮਾਗ ਉੱਧਰ ਜਾ ਕੇ ਜਿਹੜਾ ਡਰੇਨ ਹੁੰਦਾ ਸੀ, ਉਹ ਹੁਣ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬ੍ਰੇਨ ਡਰੇਨ ਤੋਂ ਬ੍ਰੇਨ ਗੇਨ ਸ਼ੁਰੂ ਹੋ ਜਾਊਗਾ। ਯਾਨੀ ਉਹ ਇੰਡੀਆ 'ਚ ਰਹਿਣਗੇ, ਇੰਡੀਆ ਨੂੰ ਬ੍ਰੇਨ ਗੇਨ ਹੀ ਹੋਊਗਾ ਨਾ। ਇਹ ਦਿਮਾਗ ਜਿਹੜੇ ਇੰਨੇ ਵਧੀਆ ਜਿਹੜੇ ਕੰਮ ਕਰਦੇ ਨੇ ਉਹ ਇੰਡੀਆ 'ਚ ਰਹਿਣਗੇ। ਸੋ ਬ੍ਰੇਨ ਡਰੇਨ ਤੋਂ ਬ੍ਰੇਨ ਗੇਨ ਦੀ ਜਿਹੜੀ ਖੇਡ ਹੈ ਇਹ ਵੀ ਹੋ ਸਕਦੀ ਹੈ ਜੇ ਆਪਾਂ ਲੌਂਗ ਟਰਮ ਦੇਖੀਏ। ਜਦੋਂ ਪ੍ਰੋਫੈਸ਼ਨਲ ਇੱਥੇ ਕੰਮ ਕਰ ਰਹੇ ਨੇ, ਇੱਥੇ ਆ ਕੇ ਉਹ ਆਪਣੇ ਸਟਾਰਟਅਪ ਸ਼ੁਰੂ ਕਰਨਗੇ, ਟੈਕਨੋਲੋਜੀ ਦੀ ਕੋਈ ਗੱਲ ਕਰਨਗੇ, ਕੋਈ ਇਨੋਵੇਸ਼ਨ ਸੈਕਟਰ 'ਚ ਕੰਮ ਹੋਊਗਾ, ਟੈਕਨੋਲੋਜੀ ਦੇ ਸੈਕਟਰ 'ਚ ਕੰਮ ਹੋਊਗਾ, ਇਸ ਤਰ੍ਹਾਂ ਦੀ ਗੱਲ ਹੋ ਸਕਦੀ ਜਾਂ ਹੋਣੀ ਚਾਹੀਦੀ ਹੈ। ਅਤੇ ਫਿਰ ਭਾਰਤ 'ਚ ਇੱਕ ਸੈਂਟਰ, ਅਫਸੋਰ ਸੈਂਟਰ ਖੁੱਲ੍ਹ ਸਕਦੇ ਨੇ, ਗਲੋਬਲ ਕੈਪੇਬਿਲਿਟੀ ਸੈਂਟਰ ਜਿਹਨਾਂ ਨੂੰ ਅਸੀਂ ਜੀ ਸੀ ਸੀ ਕਹਿ ਦਿੰਦੇ ਹਾਂ, ਉਹ ਵੱਧ ਸਕਦੇ ਨੇ। ਅਤੇ ਉਹਦੇ ਨਾਲ ਫਿਰ ਇੱਕ ਹੋਰ ਫਾਇਦਾ ਭਾਰਤ ਨੂੰ ਹੋ ਸਕਦਾ ਇੰਡੀਆ ਦੇ ਵਿੱਚ ਰੁਜ਼ਗਾਰ ਦੇ ਮੌਕੇ ਵੱਧ ਸਕਦੇ ਨੇ। ਆਪਾਂ ਇਹ ਐਂਗਲ ਦੇਖੀਏ, ਮੈਂ ਕੋਈ ਮੋਦੀ ਸਾਹਿਬ ਨੂੰ ਬਚਾ ਨਹੀਂ ਰਿਹਾ। ਮੋਦੀ ਸਾਹਿਬ ਦਾ ਤਾਂ ਦੇਖੋ ਹਾਲ ਇਹ ਹੈ, ਬਿਲਕੁਲ ਮੈਨੂੰ ਲੱਗਿਆ ਜਦੋਂ ਇਹ ਸਾਰਾ ਕੁਛ ਹੋਇਆ ਨਾ, ਸਭ ਤੋਂ ਪਹਿਲਾਂ ਤਾਂ ਰਾਹੁਲ ਗਾਂਧੀ ਨੇ ਜਿਹੜਾ ਟਵੀਟ ਕੀਤਾ, ਪੁਰਾਣੀ ਗੱਲ ਕੀਤੀ, ਕਹਿੰਦੇ ਮੈਂ ਤਾਂ ਪਹਿਲਾਂ ਤਾਂ ਕਹੀ ਜਾਂਦਾ ਕਿ ਸਾਡਾ ਪ੍ਰਾਈਮ ਮਿਨਿਸਟਰ ਬਹੁਤ ਕਮਜ਼ੋਰ ਹੈ। ਅਤੇ ਗੱਲ ਵੈਸੇ ਉਹਦੀ ਦੇਖੋ, ਵਿਰੋਧੀ ਧਿਰ ਦੇ ਨੇਤਾ ਨੂੰ ਇਸ ਤਰ੍ਹਾਂ ਗੱਲ ਸੁੱਟਣੀ ਨਹੀਂ ਚਾਹੀਦੀ। ਮੋਦੀ ਸਾਹਿਬ ਹੁਣ ਪੰਜ ਕੁ ਵਜੇ ਅੱਜ ਮਿਲ ਬੋਲੇ, ਐਡਰੈਸ ਕੀਤਾ, ਮਤਲਬ ਉਹਨਾਂ ਨੇ ਇੱਕ ਅੱਖਰ ਨਹੀਂ ਗੱਲ ਕੀਤੀ ਵੀ ਆਹ ਆਹ ਐਡਾ ਵੱਡਾ ਨੁਕਸਾਨ ਇੰਡੀਆ ਦਾ ਹੋ ਗਿਆ। ਉਹ ਨਵਰਾਤਰਿਆਂ ਦੀ ਗੱਲ ਕਰਤੀ, ਜੀ ਐਸ ਟੀ ਤੋਂ ਬਾਅਦ ਜਿਹੜੇ ਫਾਇਦੇ। ਪਹਿਲਾਂ ਇਹ ਪੁੱਛੋ ਵੀ ਜੀ ਐਸ ਟੀ ਜਦੋਂ ਲਾਇਆ ਸੀ ਉਹ ਉਹਦਾ ਕੀ ਹੈ, ਫਿਰ ਲਾਇਆ ਕਿਉਂ ਸੀ, ਉਹਦੇ ਜਿਹੜਾ ਲੋਕਾਂ ਨੂੰ ਨੁਕਸਾਨ ਹੈ, ਕੋਈ ਗੱਲ ਨਹੀਂ, ਬਸ ਉਹਨਾਂ ਲੋਕਾਂ ਨੂੰ ਇਹ ਦੱਸਣਾ ਸੀ। ਇੱਕ ਅੱਖਰ ਨਹੀਂ ਬੋਲੇ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ। ਮੈਂ ਤਾਂ ਲੋਕਾਂ ਨੂੰ ਹੀ ਡਰ ਹੁੰਦਾ ਜਦੋਂ ਆ ਕੇ ਬੋਲਦੇ ਨੇ। ਖੈਰ ਅੱਜ ਉਹਨਾਂ ਨੇ ਕੋਈ ਜ਼ਿਆਦਾ ਗੱਲ ਨਹੀਂ ਉਸ ਤਰ੍ਹਾਂ ਦੇ, ਬਸ ਇਹੀ ਦੱਸਿਆ ਵੀ ਤੁਹਾਨੂੰ ਫਾਇਦਾ ਹੋ ਗਿਆ। ਲੇਕਿਨ ਰਾਹੁਲ ਗਾਂਧੀ ਕਹਿੰਦਾ ਇਹ ਜਿਹੜਾ ਹੈ ਇੰਨਾ ਕਮਜ਼ੋਰ ਪ੍ਰਧਾਨ ਮੰਤਰੀ ਹੈ, ਸਰੈਂਡਰ ਹੀ ਕਰਤਾ ਇਹਨੇ ਤਾਂ ਟਰੰਪ ਦੇ ਸਾਹਮਣੇ। ਉਹ ਇਹ ਗੱਲ ਤਾਂ ਉਹਨਾਂ ਨੇ ਉਦੋਂ ਵੀ ਕਹੀ ਸੀ ਜਦੋਂ ਲੋਕ ਸਭਾ 'ਚ ਕਹਿੰਦੇ ਚਲੋ ਛੱਡੋ, ਇੱਕ ਵਾਰੀ ਟਰੰਪ ਦਾ ਨਾਂ ਤਾਂ ਲੈ ਦਿਓ। ਹਾਲੇ ਤੱਕ ਨਾਂ ਨਹੀਂ ਲਿਆ ਟਰੰਪ ਦਾ, ਇਹ ਵੀ ਗੱਲ ਹੈ। ਹਾਂ, ਧੰਨਵਾਦ ਕੀਤਾ ਜਦੋਂ ਉਹਨਾਂ ਨੇ ਬਰਥਡੇ ਗਿਫਟ ਦਿੱਤਾ, ਤੇ ਉਹਦੇ ਬਾਰੇ ਮੱਲਿਕਾਰਜੁਨ ਖੜਗੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਉਹ ਪੈ ਗਏ, ਕਹਿੰਦੇ ਮੋਦੀ ਸਾਹਿਬ ਕਮਾਲ ਕਰਤੀ ਤੁਹਾਡੇ ਜਿਹੜਾ ਡੀਅਰ ਫਰੈਂਡ ਨੇ, ਕਹਿੰਦੇ ਤੁਹਾਨੂੰ ਜਨਮ ਦਿਨ ਦੀ ਵਧਾਈ ਦਿੱਤੀ ਅਤੇ ਜਨਮ ਦਿਨ ਦਾ ਗਿਫਟ ਤੁਹਾਨੂੰ ਦੇਖੋ ਕਿੰਨਾ ਸੋਹਣਾ ਦਿੱਤਾ ਅਤੇ ਕਿੰਨਾ ਸਾਡੇ ਦੇਸ਼ ਨੂੰ ਉਹਦਾ ਨੁਕਸਾਨ ਹੋਣਾ। ਯਾਨੀ ਜਿਹੜੇ ਵਿਰੋਧੀ ਧਿਰਾਂ ਕੇਜਰੀਵਾਲ ਤੋਂ ਲੈ ਕੇ ਕੋਈ ਬੰਦਾ ਐਸਾ ਨਹੀਂ ਜਿਹੜਾ ਇਹ ਕਹਿੰਦਾ। ਦੇਖੋ ਇਹ ਗੱਲ ਤਾਂ ਬਿਲਕੁਲ ਹੈ, ਜਿਹੜੀ ਗੱਲ ਖੜਗੇ ਨੇ ਆਪਦੇ ਅੱਗੇ ਜਾ ਕੇ ਲਿਖੀ ਹੈ ਉਹ ਵੀ ਸਹੀ ਹੈ। ਹੁਣ ਕਿਸੇ ਨੂੰ ਗਲੇ ਮਿਲਣਾ, ਜੱਫੀ ਪਾ ਲੈਣੀ, ਇਹ ਸੱਚਮੁੱਚ ਵਿਦੇਸ਼ ਨੀਤੀ ਨਹੀਂ। ਜਾਂ ਵਿਦੇਸ਼ ਜਾ ਕੇ ਮੋਦੀ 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 ਕਰਾਈ ਜਾਣਾ, ਇਹ ਵੀ ਫੋਰਨ ਪਾਲਿਸੀ ਨਹੀਂ ਹੈ। ਲੋਕ ਹੁਣ ਗੱਲਾਂ ਤਾਂ ਕਰਦੇ ਨੇ ਕਿ ਇਹ ਫੋਰਨ ਪਾਲਿਸੀ ਥੋੜ੍ਹੀ ਹੈ। ਆ ਹੁਣ ਜਦੋਂ ਦਾ ਸਾਊਦੀ ਅਰਬ ਨਾਲ ਪਾਕਿਸਤਾਨ ਦਾ ਸਮਝੌਤਾ ਹੋਇਆ ਹੈ ਤੇ ਦੋਨੇ ਦੇਸ਼ਾਂ ਨੇ ਕਿਹਾ ਵੀ ਅਸੀਂ ਇੱਕ ਦੂਜੇ ਦੇ ਜੇ ਕੋਈ ਹਮਲਾ ਕੀਤਾ ਤਾਂ ਇੱਕ ਦੂਜੇ ਤੇ ਸਾਂਭਿਆ ਜਾਊ। ਹੁਣ ਤੁਸੀਂ ਦੇਖੋ, ਸਾਊਦੀ ਅਰਬ ਨਾਲ, ਚੀਨ ਨਾਲ, ਅਮਰੀਕਾ ਨਾਲ, ਯਾਨੀ ਦੋਨੇ ਜਿਹੜੇ ਉੱਧਰ ਨੇ ਉਹਨਾਂ ਨਾਲ। ਪਾਕਿਸਤਾਨ ਬਿਲਕੁਲ ਠੀਕ ਹੈ। ਪਾਕਿਸਤਾਨ ਦੇ ਨਾਲ ਜਦੋਂ ਚਾਹੇ ਜੰਗ ਲੱਗੀ ਜਾਂ ਜਿੰਨੀ ਕੁ ਵੀ ਲੜਾਈ ਹੋਈ, ਪਾਕਿਸਤਾਨ ਦੇ ਤਿੰਨ ਚਾਰ ਕੰਟਰੀ ਖੜ੍ਹ ਗਏ, ਭਾਰਤ ਨਾਲ ਕੋਈ ਵੀ ਨਹੀਂ ਸੀ। ਯਾਨੀ ਇਹ ਗੱਲ ਹੈ ਕਿ ਮੋਦੀ ਸਾਹਿਬ ਦੀ ਜਿਹੜੀ ਫੋਰਨ ਪਾਲਿਸੀ ਹੈ, ਉਹ ਤਾਂ ਲਗਭਗ ਉਹਦੇ 'ਤੇ ਤਾਂ ਇਹੀ ਹੈ, ਬਸ ਜੱਫੀਆਂ ਪਾਉਣ ਵਾਲੀ ਵੀ ਹੈ, ਮੋਦੀ ਮੋਦੀ ਕਹਾਉਣ ਵਾਲੀ ਹੈ। ਹੁਣ ਵੀ ਯੂ ਐਨ ਅਸੈਂਬਲੀ 'ਚ ਜਾਣਾ ਸੀ, ਆ ਹੁਣ ਮੋਦੀ ਸਾਹਿਬ ਜਾ ਨਹੀਂ ਰਹੇ, ਤੇ ਉਹ ਕੌਣ ਜਾ ਰਿਹਾ? ਉਹ ਜਿਹੜੇ ਸਾਡੇ ਵਿਦੇਸ਼ ਮੰਤਰੀ ਨੇ ਜੈ ਸ਼ੰਕਰ, ਉਹੀ ਜਾ ਰਹੇ ਨੇ। ਉਹਨਾਂ ਦੀ ਕਿਹੜਾ ਪਾਲਿਸੀ? ਜੈ ਸ਼ੰਕਰ ਦੀ ਤੇ ਗੱਲ ਵੱਖਰੀ ਹੈ, ਪਰ ਵਿਦੇਸ਼ ਨੀਤੀ ਦੇ ਮਾਮਲੇ ਤਾਂ ਉਹ ਫੇਲਰ ਹੀ ਹੈ ਕਹਾਣੀ। ਸੋ ਇਹ ਸਾਰੇ ਹਾਲਾਤ ਦੇ ਵਿੱਚ ਅਸੀਂ ਚੰਗਾ ਪੱਖ ਦੇਖੀਏ। ਦੇਖੋ, ਇੱਕ ਗੱਲ ਤਾਂ ਹੈ ਤਾਂ ਬਹੁਤ ਵੱਡੀ ਗੱਲ, ਵੱਡਾ ਧੱਕਾ ਹੈ ਇਹ ਟਰੰਪ ਦਾ, ਲੇਕਿਨ ਇਹ ਇਹ ਹੋ ਸਕਦਾ ਕਿ ਇਹਦਾ ਲੌਂਗ ਟਰਮ ਫਾਇਦਾ ਹੋ ਜੇ ਜਾਂ ਅਮਰੀਕਾ ਨੂੰ ਲੌਂਗ ਟਰਮ ਨੁਕਸਾਨ ਹੋਵੇ। ਜਿੰਨੇ ਕੁ ਵਧੀਆ ਪ੍ਰੋਫੈਸ਼ਨਲ ਇੰਡੀਅਨਸ ਨੇ, ਉਹ ਕਿੱਥੋਂ ਲੈ ਕੇ ਆਉਣਗੇ? ਉਹਨਾਂ ਦਾ ਆਖਰ ਉੱਥੇ ਵੀ ਤਾਂ ਹੈ। ਉਹ ਵੈਸੇ ਉਹ ਕਹਿ ਰਹੇ ਹੈ, ਵਾਈਟ ਸੁਪਰਮੇਸੀ ਦੀ ਜਦੋਂ ਗੱਲ ਕਰਦੇ ਨੇ ਤਾਂ ਯੂ ਐਸ ਫਸਟ ਗੱਲ ਕਰਦੇ ਨੇ। ਹੁਣ ਤਾਂ ਕੈਨੇਡਾ ਸਾਰੇ ਕਹਿਣ ਲੱਗ ਗਏ, ਕਹਿੰਦੇ ਸਾਡੇ ਬੰਦਿਆਂ ਨੂੰ ਨੌਕਰੀ ਪਹਿਲਾਂ। ਉਹ ਭਾਈ, ਤੁਹਾਡੇ ਬੰਦਿਆਂ ਨੂੰ ਨੌਕਰੀ, ਜੇ ਉਹਨਾਂ ਕੋਲ ਇੱਦਾਂ ਦੀ ਕੈਪੇਬਿਲਿਟੀ ਹੋਏਗੀ ਤੇ ਤਾਂ ਹੀ ਤੁਸੀਂ ਉਹਨਾਂ ਤੋਂ ਕੰਮ ਕਰਾਓਗੇ। ਇੰਡੀਅਨ ਜਿਹੜੇ ਮਿਹਨਤੀ ਨੇ, ਜਾ ਕੇ ਉਹਨਾਂ ਨੇ ਕੰਮ ਕੀਤਾ, I T sector 'ਚ ਐਡਾ ਵੱਡਾ ਜਿਹੜਾ ਕੰਮ ਕੀਤਾ ਹੈ ਤੇ ਘੱਟ ਵੇਜਸ 'ਤੇ ਕੰਮ ਕੀਤਾ ਹੈ, ਤੋ ਇਸ ਕਰਕੇ ਅਮਰੀਕਾ ਨੂੰ ਵੀ ਨੁਕਸਾਨ ਹੋ ਸਕਦਾ ਤੇ ਇੰਡੀਆ ਨੂੰ ਵੀ ਗੇਨ ਹੋ ਸਕਦਾ। ਇਹ ਤੇ ਇਹ ਕਿਉਂਕਿ ਦੂਰਗਾਮੀ ਨਤੀਜੇ ਨੇ ਇਹਦੇ, ਦੂਰ ਤੱਕ ਆਪਾਂ ਨੂੰ ਇੱਕੋ ਦਮ ਕੋਈ ਨਤੀਜਾ ਤੇ ਨਹੀਂ ਪਹੁੰਚਣਾ ਚਾਹੀਦਾ। ਇੱਕੋ ਦਮ ਤਾਂ ਇਹੀ ਨਤੀਜੇ ਤੇ ਪਹੁੰਚ ਰਹੇ ਹਾਂ ਕਿ ਟਰੰਪ ਦੀਆਂ ਨੀਤੀਆਂ ਹਰ ਰੋਜ਼ ਕੁਛ ਨਾ ਕੁਛ ਦੁਨੀਆ ਤੇ ਤੇ ਖਾਸ ਤੌਰ ਤੇ ਪਰਮ ਮਿੱਤਰ ਜਿਹੜੇ ਮੋਦੀ ਸਾਹਿਬ ਦੇ ਨੇ, ਉਹਨਾਂ ਤੇ ਅਸਰ ਪਾ ਰਹੀਆਂ ਨੇ। ਇਹ ਜ਼ਰੂਰ ਆਪਾਂ ਨੂੰ ਨਜ਼ਰ ਆ ਰਿਹਾ। ਹੁਣ ਦੇਖਦੇ ਹਾਂ, ਆਸ ਕਰਦੇ ਹਾਂ ਕਿ ਇਹ ਬ੍ਰੇਨ ਗੇਨ ਦੀ ਗੱਲ ਹੀ ਬਣ ਜੇ, ਇਹ ਆਸ ਕਰੀਏ। ਇਸ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।